ਦੱਸਦੇ ਆ ਟਿਊਨ ਐਚ ਬਾਰੇ। ਇਹ ਚੀਜ਼ ਦਾ ਰਿਜ਼ਲਟ ਬਹੁਤ ਵਧੀਆ, ਆਪਾਂ ਵਰਤਿਆ ਹੋਇਆ ਇਹ। ਇਹ ਸੂਣ ਤੋਂ ਪਹਿਲਾਂ ਤਿੰਨ ਡੱਬੇ ਚਾਰ ਦਿਆ ਕਰੋ ਜਾਂ ਦੋ ਚਾਰ ਦਿਆ ਕਰੋ, ਇਹ 15 ਤੋਂ 20 ਦਿਨ ਪਹਿਲਾਂ ਸਟਾਰਟ ਕਰ ਦਿਆ ਕਰੋ, ਠੀਕ ਆ। ਤੇ ਸੂਣ ਤੋਂ ਬਾਅਦ ਵੀ ਇੱਕ ਦੋ ਡੱਬੇ ਚਾਰ ਦਿਆ ਕਰੋ। ਇੱਕ ਤਾਂ ਇਹਦੇ ਨਾਲ ਪਸ਼ੂ ਮੱਝ ਗਾਂ ਆਪਣਾ ਹੋਵੇ, ਗਾਵਾਂ ਤਾਂ 100 ਚੋਂ ਕੋਈ ਹੁੰਦੀ ਆ ਵੀ ਕਿਹੜੀ ਸੂਣ ਤੋਂ ਪਹਿਲਾਂ ਭੱਜ ਜਾਂਦੀ ਨਹੀਂ, ਆਪ ਛੱਡਣੀਆਂ ਪੈਂਦੀਆਂ। ਮੱਝਾਂ 'ਚ ਬਾਹਲਾ ਤਰ ਆਉਂਦਾ ਇਹ, ਠੀਕ ਹੈ ਜੀ। ਇੱਕ ਤਾਂ ਮੱਝ ਤੁਹਾਨੂੰ ਪਤਾ 2 ਕਿਲੋ ਪਲੱਸ ਕਿਲੋ ਦੁੱਧ ਹੋਵੇ, ਠੀਕ ਆ, ਇਹ ਆਪ ਛੱਡਣੀ ਪਊਗੀ। ਇਹ ਚੀਜ਼ ਦਾ ਰਿਜ਼ਲਟ ਐਡਾ ਵਧੀਆ, ਠੀਕ ਹੈ। ਇੱਕ ਤਾਂ ਜਾਂ ਕੋਈ ਥਣ 'ਚ ਧਾਰ ਘੱਟ ਉਹ ਸੈੱਟ ਕਰੂਗਾ। ਕਈ ਪਸ਼ੂ ਲੇਵਾ ਕਾਣਾ ਕਰ ਜਾਂਦੇ ਸੂਏ ਤੋਂ ਬਾਅਦ, ਵੀ ਪਹਿਲਾਂ ਸਹੀ ਹੁੰਦਾ ਤੇ ਬਾਅਦ ਚ ਵੀ ਇੱਕ ਪਾਸਾ ਤਾਂ ਚੜਾ ਜਾਂਦੇ ਆ, ਉਹ ਤੇ ਕੰਮ ਬਹੁਤ ਵਧੀਆ ਕਰਦਾ ਇਹ, ਠੀਕ ਹੈ। ਕੋ ਆਪਾਂ ਹੋਰ ਚੀਜ਼ਾਂ ਕੀ ਨਹੀਂ, ਪਰ ਇਹ ਚ ਸਾਰਾ ਕੁਝ ਹੀ ਆ ਜਾਂਦਾ। ਇਹਦਾ ਚੀਜ਼ ਦਾ ਰਿਜ਼ਲਟ ਬਹੁਤ ਵਧੀਆ। ਇਹ ਚ ਪੁੜੀਆਂ ਹੋਣਗੀਆਂ, ਇਹ ਚ ਨਿਕਲਣਗੀਆਂ ਤੇ ਸਵੇਰੇ ਸ਼ਾਮ ਦੇ ਦਿਆ ਕਰੋ ਇਹ ਤੁਸੀਂ, ਠੀਕ ਹੈ। ਸੂਣ ਤੋਂ ਬਾਅਦ ਵੀ ਇੱਕ ਦੋ ਡੱਬੇ ਚਾਰ ਦਿਓ ਜੇ ਤੇ ਸੂਣ ਤੋਂ ਪਹਿਲਾਂ ਚਾਰ ਦਿਓ ਜੇ ਦੋ ਡੱਬੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।